ਤਿੰਨ ਦਿਨ ਹੋ ਗਏ ਸਾਨੂੰ ਰੋਜ਼ ਲੱਭਦਿਆਂ ਨੂੰ, ਨਹੀਂ ਲੱਭੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਅੱਜ ਹੇਠਾਂ ਜਾ ਕੇ ਬੰਦੇ ਬੇੜੀ 'ਚ ਜਾਣ ਡਿਆ ਸੀ, ਉਹਨੇ ਵੇਖੀ ਲਾਸ਼ ਤੁਹਾਡੀ ਰੁੜਦੀ ਹੁੰਦੀ, ਵੇਖ ਲਓ ਤੁਹਾਡੀ ਤੇ ਨਹੀਂ। ਅਸੀਂ ਵੇਖੀ, ਸਾਡੀ ਲਾਸ਼ ਨਿਕਲੀ।
ਜੀ, ਠੀਕ ਹੈ ਜੀ।
ਤੇ ਮਿਹਰਬਾਨੀ ਇਹ ਕ੍ਰੈਸ਼ਰਾਂ ਵਾਲਿਆਂ ਦੀ ਹੈ ਸਾਰੀ। ਇਹਨਾਂ ਟੋਏ ਮਾਰੇ ਸਭ, ਮੇਰਾ ਪੁੱਤ ਤੁਰ ਗਿਆ ਜੇ ਉਹਨਾਂ ਟੋਇਆਂ 'ਚ, ਤੇ ਮੇਰਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ।
ਅੱਛਾ ਜੀ।
ਇਹ ਮਿਹਰਬਾਨੀ ਕਰਕੇ ਮਾਈਨਿੰਗ ਤੇ ਰੁਕੀ ਲਾਈ ਜਾਏ। ਇੱਥੇ ਖੱਡ ਵੀ ਹੈ ਨਹੀਂ ਸਾਡੇ ਪਿੰਡ। ਸਾਡੇ ਕ੍ਰੈਸ਼ਰ ਸਾਡੇ ਤੇ ਚੌਵੀ ਘੰਟੇ ਪ੍ਰੈਸ਼ਰ ਪਾਈ ਰੱਖਦੇ ਨੇ, ਅਸੀਂ ਉਹ ਕਰ ਦਿਆਂਗੇ, ਜੇ ਕਰ ਦਿਆਂਗੇ।
ਠੀਕ ਹੈ।
ਅਸੀਂ ਆਖਿਆ ਕੋਈ ਗੱਲ ਨਹੀਂ ਕਰੋ, ਪਰ ਹੁਣ ਇਹਨਾਂ ਨੂੰ ਪਟਾ ਕੇ ਦੱਸਾਂ ਵੀ ਕਿੱਦਾਂ ਪੁੱਟਦੇ ਹੋ ਤੁਸੀਂ, ਸਾਡਾ ਜੀ ਪਿੰਡ ਦਾ ਲਿਆ।
ਹਾਂਜੀ।
ਇਹ ਰਾਤ ਚੋਰੀ ਪੁੱਟਦੇ ਨੇ, ਸਾਨੂੰ ਕੀ ਪਤਾ ਲੱਗਿਆ ਵੀ ਕਿੱਥੇ ਪੁੱਟ ਕੇ ਲੈ ਗਏ ਨੇ, ਕਿੱਥੋਂ ਨਹੀਂ।
ਠੀਕ।
ਅਸੀਂ ਨਾ- ਸਾਡਾ ਲਾਂਘਾ ਵੀ ਖਰਾਬ ਕਰਤਾ ਇਹਨਾਂ। ਇਹ ਤਾਂ ਅਸੀਂ ਬੀਤਨੀ ਆ। ਇਹੋ ਹੀ ਸਾਰੇ ਪਿੰਡ ਨੂੰ ਅਪੀਲ ਮੈਂ ਕਰਨਾ, ਪਰ ਸਾਰੇ ਇੱਕ ਮੁੱਠ ਹੋ ਕੇ ਅਸੀਂ ਕਰੈਕਸ਼ਨ ਨਾ ਚੱਲਣ ਦਈਏ ਇਹਨਾਂ ਦੇ, ਤਗੜੇ ਹੋ ਗਏ ਤੇ ਕੁਝ ਨਹੀਂ।
ਜੀ ਜੀ। ਹਾਂਜੀ।
ਅੱਜ ਇਹ ਨੁਕਸਾਨ ਹੋਇਆ, ਕੱਲ ਹੋਰ ਵੀ ਕਿਸੇ ਦਾ ਹੋ ਸਕਦਾ ਜੀ।
ਜੀ ਜੀ ਜੀ।
ਕੋਈ ਬ- ਬੰਬ ਬਾਹਰੋਂ ਵੀ ਆ ਸਕਦਾ, ਕੋਈ ਰੁੜ ਕੇ ਆ ਜਾਂਦਾ, ਕੋਈ ਡੁੱਬ ਕੇ ਜਾਂਦਾ, ਤੇ ਫਿਰ ਤੁਸੀਂ ਬੰਨ ਨੂੰ ਵੀ ਖਤਰਾ ਹੋਏਗਾ ਜੇ ਪੁੱਟੀ ਜਾਣਗੇ ਤੇ।
ਜੀ ਜੀ ਜੀ। ਠੀਕ ਹੈ।
ਇਹ ਤਾਂ ਇਹ ਸਾਰੀ ਸਾਡੀ ਪੰਚਾਇਤ ਵੀ ਮੌਜੂਦਾ ਸਾਡੇ ਨਾਲ ਆ, ਸਾਰੇ ਇਲਾਕੇ ਨਾਲ ਰਲ ਕੇ ਤੇ ਇਹ ਕਰੈਕਸ਼ਨ ਨਹੀਂ ਚੱਲਣ ਦੇਣਾ।
ਹਾਂਜੀ।
ਇਹਦਾ ਇੱਕੋ ਕਾਕਾ ਹੈ, ਗੁੱਡੀ ਗੁੱਡੀ ਹੈ।
ਗੁੱਡੀ ਹੈ। ਆ ਦੋ।
ਦੋਵੇਂ ਜੀ ਤੇ ਤੀਜੀ ਗੁੱਡੀ।
ਦੋ। ਠੀਕ ਹੈ, ਠੀਕ ਹੈ।
ਤੇ ਬਾਕੀ ਮਾਈ ਬੁੱਢਾ ਹੀ ਆ, ਬਾਕੀ ਪਰਿਵਾਰ ਆਪੋ ਆਪਣੇ ਘਰੀ ਨੇ, ਉਹ ਤੁਹਾਨੂੰ ਪਤਾ ਹੀ ਹੈ ਸਾਰਾ।
ਠੀਕ ਹੈ। ਠੀਕ ਹੈ। ਠੀਕ ਹੈ।
ਕੀ ਕਹਿਣਾ ਵੀ ਸਾਡੀ ਇਧਰ ਬਾਤ ਹੀ ਨਹੀਂ ਗਈ ਪੁੱਛੇ ਪ੍ਰਸ਼ਾਸਨ ਕੋਹਾਂ ਵੀਡੀਓ ਪਾਤੀ, ਸਾਰੇ ਪਾਤੇ, ਪੁਲਿਸ ਥਾਣੇ ਵੀ ਦਰਖਾਸਤ ਦੇ ਦਿੱਤੀ, ਉਹ ਵੀ ਨਹੀਂ ਮੁੜ ਕੇ ਜਵਾਬ ਦਿੱਤਾ ਕੋਈ, ਨਾ ਲੈਣੀ ਨਾ ਦੇਣੀ। ਅਸੀਂ ਆਪਣੇ ਮੌਜੂਦ ਨਾਲ ਹੀ ਸਾਰੀ ਸੰਗਤ ਨਾਲ ਹੀ ਲੱਭਦੇ ਰਹੇ ਹਾਂ ਤੇ ਸੰਗਤ ਦੇ ਸੰਯੋਗ ਨਾਲ ਲੱਭ ਗਿਆ, ਤੇ ਅੱਜ ਤਿੰਨ ਦੇ ਤੀਜੇ ਦਿਨ ਲੱਭ ਗਿਆ। ਵੀ ਇਹੋ ਹੀ ਅਸੀਂ ਅਪੀਲ ਕਰਦੇ ਹਾਂ ਵੀ ਮੈਨਿੰਗ ਨਹੀਂ ਹੋਣੀ ਚਾਹੀਦੀ, ਵੀ ਲੋਕਾਂ ਦਾ ਨੁਕਸਾਨ ਨਾ ਗਾਂਹ ਹੋਏ। ਚਲੋ ਸਾਡਾ ਤੇ ਹੋ ਗਿਆ, ਅਸੀਂ ਚੱਲ ਲਿਆ।
ਦੇਖੋ ਜੀ, ਜਿਸ ਤਰ੍ਹਾਂ ਗੁਰਬਾਣੀ ਦੇ ਤੁਕ ਹੈ, ਮੰਡਲ ਮੈਂ ਮਰਨ ਲਿਖਾਏ। ਇੱਕ ਬੰਦਾ ਜਨਮ ਤੋਂ ਪਹਿਲੇ ਆਪਣੀ ਮੌਤ ਲਿਖਾਉਂਦਾ, ਉਹਦੇ ਆਧਾਰ 'ਤੇ ਹੀ ਦੁਨੀਆ 'ਤੇ ਆਉਂਦਾ। ਪਰ ਜੋ ਇਹ ਘਾਟਾ ਅੱਜ ਹੋਇਆ, ਜੋ ਇਸ ਪਰਿਵਾਰ, ਪੀੜਤ ਪਰਿਵਾਰ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਸਾਰੇ ਨਗਰ ਨਿਵਾਸੀ ਜੋ ਇਹ ਆਪਣੇ ਲਾਗੇ ਲਾਗੇ ਸਾਕ ਸੰਬੰਧੀ ਆਏ ਨੇ, ਇਹ ਦੁੱਖ ਤਾਂ ਵੰਡਣ ਯੋਗ ਵੀ ਨਹੀਂ ਹੈ ਵੀ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਹੈ। ਤੇ ਇਹਨਾਂ ਪਰਿਵਾਰ ਦਾ ਕਹਿਣਾ ਇਹ ਹੈ ਵੀ ਪੰਦਰਾਂ ਸੋਲਾਂ ਸਾਲ ਤੋਂ ਹੀ ਲਗਾਤਾਰ ਉੱਧਰ ਜਾ ਰਹੇ ਸੀਗੇ, ਆਪਣੀ ਪੈਲੀ ਦੇ ਵਿੱਚ ਡੇਲੀ ਜਾਂਦੇ ਸੀਗੇ, ਔਰ ਇਹ ਚੋਰੀ ਰਾਤ ਨੂੰ ਜਿਹੜੀ ਮਾਈਨਿੰਗ ਕੀਤੀ ਜਾਂਦੀ ਹੈ, ਸਰਕਾਰਾਂ ਤਾਂ ਬਹੁਤ ਗੁਹਾਰ ਲਾ ਰਹੀਆਂ ਵੀ ਅਸੀਂ ਮਾਈਨਿੰਗ 'ਤੇ ਬਹੁਤ ਸਖਤੀ ਕੀਤੀ ਹੈ। ਰਾਤ ਕਿਤੇ ਉਹਨਾਂ ਨੇ ਕਿਤੇ ਤੇ ਟੋਇਆ ਮਾਰਿਆ ਵੀਹ ਤੋਂ ਪੱਚੀ ਫੁੱਟ ਡੂੰਘਾ, ਉਹਦੇ ਵਿੱਚ ਇਹ ਵੀਰ ਦੇ ਕਿਤੇ ਪੈਰ ਪੈ ਗਿਆ, ਨਹੀਂ ਉੱਠ ਸਕਿਆ। ਤੇ ਅੱਜ ਇਹ ਤੀਜੇ ਦਿਨ ਜੋ ਲਾਸ਼ ਤੈਰੀ ਹੈ ਤੇ ਉਹਦੇ 'ਤੇ ਹੋਇਆ। ਤੇ ਅਸੀਂ ਤੇ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਇਹ ਡਕੈਤੀ ਹੋ ਰਹੀ ਹੈ ਮਾਈਨਿੰਗ ਦੇ ਨਾਂ 'ਤੇ, ਇਹ 'ਤੇ ਰੋਕਥਾਮ ਪਾਈ ਜਾਏ।